ਆ ਦੇਖੋ ਬਈ ਮੌਸਮ ਦਾ ਮੰਜ਼ਰ ਕਿੰਨਾ ਭਿਆਨਕ ਹੋਇਆ ਪਿਆ। ਆ ਦੇਖ ਲਓ, ਬਹੁਤ ਖਤਰਨਾਕ ਹੋਇਆ ਪਿਆ ਬਈ ਮੌਸਮ, ਬਹੁਤ ਖਤਰਨਾਕ। ਜਿੱਥੇ ਤੱਕ ਨਿਗਾਹ ਜਾਂਦੀ ਹੈ ਖਾਲੀ ਹੈ ਖਾਲੀ, ਜੰਗਲੇ ਜੰਗਲ ਹੋਇਆ ਪਿਆ, ਖਾਲੀ ਖੇਤ ਸਾਰੇ ਬਈ। ਆਹ ਦੇਖ ਲਓ ਝੋਪੜੀਆਂ, ਇਹ ਕੱਲੀਆਂ ਝੋਪੜੀਆਂ ਹੀ ਐਵੇਂ ਨੇ ਬਈ ਸਾਰੀਆਂ। ਇਹ ਬਈ ਇੱਥੋਂ ਵਿਚਾਰੇ ਪੱਥਰ ਪੁੱਥਰ ਜਿਹਾ ਉਹ ਕਰਦੇ ਨੇ ਲੋਕ, ਐਂ ਗੁਜ਼ਾਰਾ ਕਰੀ ਜਾਂਦੇ ਨੇ ਬਈ ਬਹੁਤ। ਆਹ ਦੇਖ ਲਓ ਬਈ, ਉਰੇ ਮੂੰਗੀ ਬੀਜੀ ਹੋਈ ਸੀ, ਖਤਮ ਹੋ ਗਈ। ਮੀਂਹ ਆਣਾ ਵੀ ਚਾਲੂ ਹੋ ਗਿਆ ਬਈ, ਉਰੇ ਕੋਈ ਟਿਕਾਣਾ ਵੀ ਨਹੀਂ ਹੈਗਾ ਖੜਨ ਬੈਠਣ ਦਾ, ਬਹੁਤ ਔਖਾ ਹੋ ਜਾਊਗਾ। ਜੇ ਕਿਤੇ ਮੀਂਹ ਨੇ ਘੇਰ ਲਿਆ ਬਈ ਔਖਾ ਹੋ ਜਾਊਗਾ। ਇਹ ਮੇਰੀ ਇਸੇ 'ਚ ਭਲਾਈ ਆ ਕਿ ਮੈਂ ਥੋੜ੍ਹਾ ਜਿਹਾ ਤੇਜ਼ ਹੋਵਾਂ ਤੇ ਕਿਸੇ ਟਿਕਾਣੇ ਲੱਗਾ। ਤੇਰੀ ਅੱਖ ਟੇਕਣੀ ਵੱਜੀ ਓਏ, ਲੱਗ ਗਿਆ ਬਈ ਪੈਣ। ਬਾਈ ਕਿਤੇ ਕੋਈ ਜਗ੍ਹਾ ਨਹੀਂ ਦਿਖ ਰਹੀ ਖੜਨ ਬੈਠਣ ਦੀ। ਜਾਣਾ ਮੈਨੇ ਹਲੇ ਦੂਰ ਆ। ਹਾਂ, ਆਹ ਦੇਖ ਲਓ, ਬਹੁਤ ਦੂਰ ਜਾਣਾ ਬਈ ਹਲੇ ਮੈਨੇ। ਜੇ ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਨੂੰ ਸਾਰੇ ਰਸਤੇ ਦੀ ਵੀਡੀਓ ਬਣਾ ਕੇ ਪਾ ਦੇਣਾ। ਆਹ ਦੇਖ ਲਓ ਬਈ ਪਹਾੜੀਆਂ, ਪੱਥਰਾਂ ਦੀਆਂ ਪਹਾੜੀਆਂ ਨੇ ਬਈ ਸਾਰੀਆਂ। ਇਹ ਸਾਰਾ ਪੱਥਰ ਕੰਮ ਲੈ ਰਹੇ ਨੇ ਬਈ, ਇਹ ਸਾਰੇ ਪੱਥਰ ਤੋਂ ਕੰਮ ਲੈ ਰਹੇ ਨੇ। ਆਹ ਦੇਖ ਲਓ ਬਈ, ਉਹ ਬਾਈ ਉਹ ਜਿਹੜੀ ਪਹਾੜੀ ਦਿਖ ਰਹੀ ਨੇ ਸਾਹਮਣੇ, ਉਹ ਐਂ ਲੱਗਦਾ ਜਿਵੇਂ ਜਮੇ ਕਾਲੇ ਰੰਗ ਦੀ ਪਹਾੜੀ ਹੋਵੇ, ਜਿਵੇਂ ਕਾਲਾ ਪੱਥਰ ਹੋਵੇ। ਦੂਰ ਤੋਂ ਲੱਗ ਰਿਹਾ, ਲਵੇ ਤੋਂ ਤਾਂ ਪਤਾ ਨਹੀਂ ਕੀ ਲੱਗੂਗਾ ਉਹ। ਮੈਂ ਇੰਨਾ ਵੀ ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਆ ਪਹਾੜ ਦੇ ਨੇੜੇ ਹੀ ਆ ਮੈਂ। ਆ ਦੇਖੋ ਆਲੇ ਦੁਆਲੇ ਬਈ ਆ ਪੱਥਰ ਦੀਆਂ ਕੰਧਾਂ ਕੱਢੀਆਂ ਹੋਈਆਂ ਨੇ ਇਹਨਾਂ ਨੇ, ਇਹ ਕੰਧ ਕੱਢਣ ਦੀ ਤਿਆਰੀ ਕਰ ਰਹੇ ਨੇ ਦੂਜੀ ਦੂਜੀ। ਆਹ ਗਰਾਊਂਡ ਆ ਗਿਆ ਬਈ, ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਬਣਾਇਆ ਹੋਇਆ ਦੇਖੋ। ਪਹਾੜ ਬਈ, ਕਾਲਾ ਪਹਾੜ। ਆਹ ਦੇਖ ਲਓ ਬਈ ਚਰੀ, ਉਹ ਸੌਰੀ ਬਾਜਰਾ। ਆ ਗਿਆ ਪਿੰਡ, ਦੇਖੋ ਬਈ ਪਿੰਡ ਦਿਖਾਉਂਦੇ ਤੁਹਾਨੂੰ ਰਾਜਸਥਾਨ ਦਾ।
ਦੇਖ ਲਓ ਬਈ, ਇੱਕ ਆਪਣੇ ਮਿਸਤਰੀ ਨੇ ਜਿਹੜੀਆਂ ਇੱਟਾਂ ਹੁੰਦੀਆਂ ਨੇ ਉਹ ਉਹਨਾਂ ਦੀਆਂ ਵੀ ਕੰਧਾਂ ਕਈ ਵਾਰੀ ਵਿੰਗੀਆਂ ਟੇਢੀਆਂ ਕਰ ਦਿੰਦੇ ਨੇ, ਹਨੀ ਸੂਤ ਲਾ, ਸਾਹ ਲਾ, ਬਹੁਤ ਕੁਛ। ਇੱਥੇ ਆ ਮਿਸਤਰੀ ਨੇ ਬਈ, ਇਹ ਪੱਥਰਾਂ ਦੀਆਂ ਕੰਧਾਂ ਕੱਢਦੇ ਨੇ। ਮੈਂ ਹੈਰਾਨ ਆ ਬਈ, ਇਹ ਪੱਥਰਾਂ ਦੀਆਂ ਕੰਧਾਂ ਸਿੱਧੀਆਂ ਬਹੁਤ ਕੱਢ ਦਿੰਦੇ ਨੇ ਇਹ ਬੰਦੇ। ਹਾਲੇ ਹਰੇਕ ਕੰਧ ਤੁਹਾਨੂੰ ਪੱਥਰ ਦੀ ਮਿਲੂਗੀ ਬਈ, ਕੋਈ ਇੱਟ ਉੱਟ ਦੀ ਕੰਧ ਨਹੀਂ ਹੈਗੀ ਉਰੇ। ਇਸ ਪਿੰਡ ਦੇ ਵਿੱਚ ਬਈ ਸਾਰੇ ਪੱਥਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ।
In three hundred meters, turn right onto Vasawari Road.
ਦੇਖੋ ਪੱਥਰਾਂ ਦੀ ਕੰਧ, ਆਹ ਪੱਥਰਾਂ ਦੀ ਕੰਧ ਆ ਬਈ। ਹੁਣ ਤੁਸੀਂ ਸੋਚ ਸਕਦੇ ਹੋ ਵੀ ਇਹ ਪੱਥਰਾਂ ਦੀ ਕੰਧ ਆਹ ਦੇਖੋ ਬਈ, ਕੱਢੀ ਵੀ ਦਿਖਾ ਦਿੰਦਾ, ਦੇਖੋ ਤੁਸੀਂ ਸੋਚ ਸਕਦੇ ਹੋ। ਦੇਖੋ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਬਈ ਕਿ ਪੱਥਰਾਂ ਦੀ ਕੰਧ ਨਿਕਲ ਕਿਵੇਂ ਸਕਦੀ ਆ। ਬਈ ਤਜਰਬਾ ਹੀ ਇੰਨਾ ਲੋਕਾਂ ਨੂੰ ਇਹਨਾਂ ਨੂੰ ਵੀ ਜਿੰਨਾ ਵੀ ਕਹਿ ਦੋ।
Take the next right onto Vasawari Road.
ਬਈ ਮੀਂਹ ਆ ਗਿਆ, ਬਹੁਤ ਮੋਟੇ ਮੋਟੇ ਮੀਂਹ ਆ ਗਿਆ। ਬਸ ਕਿੱਧਰ ਵੜਦਾ? ਇੱਕ ਤਾਂ ਬਈ ਮੈਂ ਆਪਣਾ ਗਲੀਆਂ 'ਚ ਵੜ ਦਿੰਦਾ।
In three hundred meters, turn right toward Diavari Senani.